ਰੱਬ ਵੀ ਮਾਂ ਜੈਲਸ ਕਰਦਾ ਮਾਏ ਤੈਨੂੰ ਮਾਂ ਬਣਾ ਕੇ, ਰੱਬ ਵੀ ਮਾਂ।
ਕਨੇਡਾ ਦੇ ਵਿੱਚ ਬੁਲਾਏ ਮਾਪੇ ਤੇ ਭੰਨੀ ਸ਼ਰੀਕਾਂ ਦੀ ਹਿੰਡ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਦੋਸਤੋ, ਮੁੰਡੇ ਨੇ ਆਪਣੇ ਮਾਪਿਆਂ ਨੂੰ ਸੱਠ ਸਾਲ ਦੀ ਉਮਰ ਦੇ ਵਿੱਚ ਚਾੜਿਆ ਜਹਾਜ਼, ਜਿੱਥੇ ਕਿ ਦੋਸਤੋ ਇਹ ਨਿੱਕੇ ਹੁੰਦਾ ਸੁਪਨੇ ਲੈਂਦਾ ਹੁੰਦਾ ਸੀ ਕਿ ਉਹ ਆਪਣੇ ਮਾਪਿਆਂ ਤੇ ਆਪ ਖੁਦ ਜਹਾਜ਼ਾਂ ਦੇ ਵਿੱਚ ਸੈਰ ਕਰੇਗਾ। ਉੱਥੇ ਦੋਸਤੋ ਮੁੰਡਾ ਜਦੋਂ ਹੋਇਆ ਕੈਨੇਡਾ ਦੇ ਵਿੱਚ ਪੱਕਾ ਤੇ ਆਪਣੇ ਬੁਲਾ ਲਏ ਮਾਪੇ ਤੇ ਪਾ ਦਿੱਤੀ ਰੀਲ, ਜਿੱਥੇ ਕਿ ਦੋਸਤੋ ਸ਼ਰੀਕਾਂ ਦੀ ਮਚਾਈ ਹਿੱਕ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਬੇਸ਼ੱਕ ਦੋਸਤੋ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾ ਰਹੇ ਹਨ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਚੰਗੀ ਕਮਾਈ ਕਰਕੇ ਤੇ ਲੋਕਾਂ ਨੂੰ ਦਿਖਾ ਰਹੇ ਹਨ ਕਿ ਅਸੀਂ ਕਾਮਯਾਬ ਹੋ ਗਏ ਹਾਂ। ਜਿੱਥੇ ਕਿ ਦੋਸਤੋ ਲੋਕਾਂ ਵੱਲੋਂ ਇਹੋ ਜਿਹੇ ਪੰਜਾਬੀਆਂ ਨੂੰ ਬੇਹੱਦ ਤਾਨੇ ਮਿਹਣੇ ਮਾਰੇ ਜਾਂਦੇ ਸੀ, ਇਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਹਾਡਾ ਬੇਟਾ ਨਿਕੰਮਾ, ਪਰ ਇਸ ਨਿਕੰਮੇ ਬੇਟੇ ਨੇ ਕਰ ਦਿੱਤੀ ਅੱਤ ਤੇ ਮਚਾਤੀ। ਕੀ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।